ਤਿਆਰ ਹੋਣ ਨੂੰ ਕਿੰਨਾ ਟਾਈਮ ਲਾਉਂਗੇ?
5-4 ਮਿੰਟ।
ਅੱਜ ਤਾਂ ਡਾਕਟਰ ਕਹਿੰਦਾ, ਦੰਦਾਂ ਵਾਲਾ ਕਹਿੰਦਾ ਵੀ ਨਾਪ ਹੀ ਲੈਣਾ ਆ ਮੂੰਹ ਦਾ। ਹਫ਼ਤਾ 10 ਦਿਨ ਬਾਅਦ ਚ ਫਿਰ ਦੰਦ ਦਾ ਸੈੱਟ ਤਿਆਰ ਹੋ ਕੇ ਆ ਜਾਣਾ, ਫੇਰ ਲਾ ਲਿਓ। ਕਿੰਨਾ ਟਾਈਮ ਲੱਗਣਾ ਤਿਆਰ ਹੋਣ ਨੂੰ?
ਬਸ ਪੱਗ ਈ ਬੰਨ੍ਹਣੀ ਆ।
ਇੱਦਾਂ ਹੀ ਕਹੀ ਜਾਂਦੇ, 10 ਮਿੰਟ ਹੋ ਗਏ ਆ। ਹੈਂ?
ਮੈਂ ਤਾਂ ਹੁਣ ਪੱਗ ਈ ਬੰਨ੍ਹਣੀ।
ਪੱਗ ਹੀ ਬੰਨ੍ਹਣੀ, ਪੱਗ ਹੀ ਬੰਨ੍ਹਣੀ, 10 ਮਿੰਟ ਹੋ ਗਏ ਤੁਹਾਨੂੰ।
ਚਲੋ।
ਹਾਂ, ਕੁੜਤਾ ਪਜਾਮਾ ਪਾ ਕੇ ਜਾਣਾ ਆ? ਲੈ ਗੰਦਾ ਜਿਹਾ। ਪਾਪਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆ ਦੇਖੋ ਪਜਾਮੇ ਦਾ ਕੀ ਹਾਲ ਆ। ਉਹਦੇ ਪਜਾਮਾ ਫਟਿਆ ਆ। ਹਾਂ ਦੇ ਪਾਪਾ, ਕੀ ਕਰਦੇ ਆ? ਹੋਰ ਕੁੜਤਾ ਪਜਾਮਾ ਪਾ ਚਲੋ।
ਉਹ ਲਾਹ ਲਿਆ ਫਿਰ।
ਧੋ ਕੇ ਪ੍ਰੈਸ ਹੋਰ ਕੋਈ ਪਾ ਕੇ ਚਲੋ।
ਪਾ ਕੇ ਲਿਆ। ਉੱਪਰ ਲਾਹ ਲਈ, ਪਹਿਲਾਂ ਹੀ ਹੈਗਾ। ਲਾਹ ਲਿਆ।
ਆਹ ਦੇਖੋ ਕੁੜਤਾ ਪਜਾਮਾ ਕੀ ਸੋਹਣਾ ਲੱਗਦਾ ਆ।
ਚਲੋ।
ਛੇਤੀ ਕਰ ਲਓ। ਤਾਲਾ ਲਾਓ, ਤਾਲਾ। ਮੰਮੀ ਨੇ ਕਿਹਾ ਆ। ਕੀ ਕਹਿੰਦੇ?
ਨਹਾਉਣਾ?
ਹਾਂ, ਨਹਾਉਣਾ ਆ ਹਜੇ।
ਮਿਹਰਬਾਨੀ ਕਰ, ਉੱਠ ਖੜ੍ਹ।
ਚੱਲੀ ਆ ਬਸ। ਚੱਲੀ, ਚੱਲੀ ਆ। ਵਿਆਹ ਜਾਣਾ ਹੋਵੇ, ਕਿਤੇ ਜਾਣਾ ਹੋਵੇ, ਸਵੇਰੇ 8 ਵਜੇ ਉੱਠ ਕੇ ਚੱਲ ਜਾਂਦੇ ਆ।
ਮਾਰ ਗੋਲੀ ਵਿਆਹਾਂ ਤੇ, ਤੂੰ ਮਿਹਰਬਾਨੀ ਕਰ।
ਪਿੱਠ ਦੁਖਦੀ ਮੇਰੀ।
ਸਭ ਕੁਝ ਉਹ ਦੁਖਦਾ, ਕੰਮ ਫੇਰੀ ਸਭ ਕੁਝ ਉਹ ਦੁਖਦਾ। ਵਿਹਲਿਆਂ ਨੂੰ ਸਾਰਾ ਦਿਨ ਮੰਜਾ ਨਹੀਂ ਛੱਡ ਹੁੰਦਾ। ਮੰਜੇ ਤੇ ਕੁਛ ਨਹੀਂ ਦੁਖਦਾ। ਆ ਕਈ ਕੁਛ ਨਹੀਂ ਸਾਲਾ ਦੁਖਦਾ। ਪੱਠਿਆਂ ਦੀ ਭਰੀ ਲਿਆ ਕੇ, ਪਾ ਕੇ, ਕੁਤਰ ਕੇ, ਪਸ਼ੂਆਂ ਨੂੰ ਵੀ ਪਾ ਕੇ, ਸਭ ਕੁਝ ਕਰਕੇ ਆ ਗਏ।
ਸਵੇਰੇ ਸਵੇਰੇ ਪਾਪਾ ਉੱਠਣ ਨੂੰ ਕਿਹਦਾ ਚਿੱਤ ਕਰਦਾ?
ਮਿਹਰਬਾਨੀ ਕਰ, ਜਾ ਜੇ ਦਫਾ ਹੋ।
ਚੱਲੀ ਬਸ ਚੱਲੀ ਮੈਂ, ਨਹਾ ਕੇ ਤਿਆਰ ਹੋ ਕੇ ਕੱਪੜੇ ਪਾ ਕੇ ਹੁਣੇ 10 ਮਿੰਟ ਚ ਆ ਜਾਣਾ ਮੈਂ। 8:30 ਹੋਏ ਆ, ਬਸ 40 ਤੱਕ ਮੈਂ ਆ ਜਾਣਾ ਆ।
ਚੱਲ ਚੱਲ, ਦਫਾ ਹੋ, ਦਫਾ।
ਆਪਾਂ ਕੀ ਕਹਿੰਦੇ, ਰੋਟੀ ਰੂਟੀ ਖਾ ਲਓ ਜੇ ਖਾਣੀ ਤਾਂ।
ਉਹ ਤੂੰ ਰੋਟੀ ਰਾਟੀ ਨਹੀਂ ਖਾਣੀ।
ਹਾਂ।
ਉਲਟੀ ਆਉਂਦੀ ਹੈ। ਚੱਲ ਜਿਹੜੀ ਗੱਲ ਮੈਂ ਕਹਿਣਾ ਉਹ ਕਰ, ਰੋਟੀ ਨਹੀਂ ਖਾਣੀ।
ਅੱਛਾ, ਮੈਂ ਹੁਣੇ ਹੀ ਆਈ, ਬਸ 10 ਮਿੰਟ 'ਚ ਤਿਆਰ ਹੋ ਕੇ ਆ ਜਾਣਾ।
ਚਾਹੇ ਨਾ, ਦਫਾ ਹੋ, ਗੱਲਾਂ ਨਾ ਕਰ, ਨਹੀਂ ਰਹਿ, ਬਹਿ ਜਾ, ਉਹਨੂੰ ਮਾਰ ਕੁੜੀ ਨੂੰ ਹੱਥ।
ਨਹੀਂ, ਮੈਂ ਚੱਲੀ ਬਸ, ਤਿਆਰ ਹੋ ਕੇ ਆਈ। ਆਂਦੇ 8:30 ਹੋਏ, ਮੈਂ ਆਈ, 10 ਮਿੰਟ 'ਚ ਤਿਆਰ ਹੋ ਕੇ ਆ ਜਾਣਾ। ਆਈ, ਆਈ, ਬੈਠੋ, 10 ਮਿੰਟ ਤਾਂ ਬਹਿ ਸਕਦੇ ਆ।
ਇੰਨਾ ਮਾੜਾ ਵੀ ਬੰਦਾ ਨਹੀਂ ਚਾਹੀਦਾ।
ਉਹ ਚੱਲੀ ਆ ਮੈਂ, ਤਿਆਰ ਹੋ ਕੇ ਚੱਲ ਜਾਣਾ, ਡਾਕਟਰ ਦੇ ਜਾਣਾ, ਇੱਥੇ ਅਸੀਂ ਕੀ ਜਾਣਾ ਕਰਨ। ਹੁਣੇ ਹੀ ਆਈ ਬਸ ਤਿਆਰ ਹੋ ਕੇ। ਕੀ ਕਰਾਂ?
ਕੀ ਕਰ, ਹੋਰ ਕੀ ਕਰਨਾ?
ਲੱਗੀ ਕੱਢਣ ਬਸ।
ਚੱਲ, ਚੱਲ, ਚੱਲ।
ਛਿੱਕਾਂ ਆਉਂਦੀਆਂ, 2 ਮਿੰਟ ਰੁਕ ਜਾਓ। ਗਰਮ ਸਰਦ ਜਿਹੇ ਹੋ ਕੇ ਛਿੱਕਾਂ ਆਉਣ ਲੱਗ ਪਈਆਂ।
ਸਭ ਕੁਛ ਹੋਣਾ ਸੋਨੂੰ। ਚੱਲ, ਚੱਲ, ਦਫਾ ਸੱਟ ਕਰ। 9 ਵੱਜ ਗਏ ਆ, ਹੁਣ ਕਿਹਾ 8:30 ਆ ਜਾਇਓ ਇੱਥੇ, ਨੰਬਰ ਫੇਰ ਪਹਿਲਾਂ ਲੱਗ ਜਾਊ ਕਹਿੰਦਾ। ਖੜੀ ਕੀ ਕਰਦੀ ਆ?
ਚੱਲੀ ਆ, ਚੱਲੀ ਆ, ਛਿੱਕਾਂ ਆਉਂਦੀਆਂ ਮੈਨੂੰ, ਛਿੱਕਾਂ ਆਉਂਦੀਆਂ ਸੀ। ਆਉਣੀ ਆ। ਆਈ ਐਕਟਿਵਾ ਲੈ ਕੇ। ਵੀ ਪੱਕੇ ਦੰਦ ਜਿਹੜੇ 50-60 ਸਾਲ ਦੇ ਹੋਣ, ਉਹਨਾਂ ਦੇ ਪੱਕੇ ਦੰਦ ਲੱਗ ਸਕਦੇ ਆ। ਭਾਪਾ ਜੀ ਦੀ ਏਜ ਵੀ ਕਹਿੰਦੇ 87 ਸਾਲ ਹੋ ਗਈ ਆ, ਪੱਕੇ ਦੰਦ ਨਹੀਂ ਲੱਗਣੇ, ਕੱਢਣ ਵਾਲੇ, ਮੁੜ ਕੇ ਲਾਉਣ ਵਾਲੇ ਉਹ ਦੰਦ ਲੱਗਣੇ ਆ।
ਚਲੋ।
ਲਾਉਂਦੇ ਕਾਹਤੇ ਨਹੀਂ ਤੁਸੀਂ ਦੰਦ?
ਲਾਏ ਹੋਏ ਆ, ਲਾ ਕੇ ਰੱਖੇ ਆ।
ਦਿਖਾਓ ਤਾਂ ਮੈਨੂੰ ਲਾ ਕੇ।
ਹੁਣ ਨਹੀਂ ਲੱਗਣੇ, ਹੁਣ ਉਲਟੀ ਆਉਂਦੀ।
ਮਾੜੇ ਜਿਹੇ ਲਾ ਕੇ ਦਿਖਾਓ।
ਰੋਟੀ ਖਾਧੀ ਆ, ਉਲਟੀ ਆਉਂਦੀ ਆ। ਇਹ ਸਵੇਰੇ ਗੋਲੀ ਵਿੱਚੇ ਮਾਰ ਤੇਰੇ।
ਡਾਕਟਰ ਕਹਿੰਦਾ ਲਾ ਕੇ ਰੱਖਣੇ ਆ।
ਨਾ, ਉਹ ਰੱਖਣੇ ਰਹਿੰਦੇ ਨਹੀਂ ਹਜੇ, ਨਹੀਂ ਉਲਟੀ ਆਉਂਦੀ।
ਇੱਕ ਹਫ਼ਤਾ ਲਗਾਤਾਰ ਲਾ ਕੇ ਰੱਖਣੇ ਆ।
ਠੀਕ ਆ, ਮੈਂ ਸਭ ਕੁਝ ਪਤਾ, ਮੈਂ ਕਿਸੇ ਕੋਲੋਂ ਆਏ ਆ, ਸਭ ਕੁਝ ਠੀਕ ਆ, ਸਹਿ ਸਹਿ ਜੇ ਟਿਕ ਜਾਣੇ ਆ। ਕਿਸੇ ਦੀ ਵੀ ਗੱਲ ਆ, ਸਹਿ ਸਹਿ ਜੇ ਟਿਕ ਜਾਣੇ।
ਘੋਲ ਆਉਂਦੀ ਆ?
ਘੋਲ ਨਹੀਂ ਆਉਂਦੀ, ਉਲਟੀ ਆਉਂਦੀ।
ਉਲਟੀ, ਉਹ ਕਿੱਦਾਂ, ਉਲਟੀ ਕਿੱਦਾਂ ਆਉਂਦੀ ਆ? ਕਦੇ ਨਹੀਂ ਪੈਸੇ ਪੈਸੇ ਵੀ
ਨਹੀਂ ਲਾਉਣੇ ਮੈਂ। ਨਹੀਂ, ਮੈਂ ਸਿੱਟ ਦੇਣੇ ਆ, ਮੈਂ ਸਿੱਟ ਦੇਣੇ ਆ। ਮੈਂ ਨਹੀਂ ਲਾਉਣੇ। ਮੈਂ ਚੱਕ ਕੇ ਮਾਰਨੇ ਬਾਹਰ।
ਕਾਹਤੇ?
ਏਦਾਂ ਹੀ ਖਾਈ ਜਾਣਾ।
ਆ ਬੁੱਟ ਚੰਗੇ ਲੱਗਦੇ ਖਾਲੀ?
ਵਧੀਆ, ਬਹੁਤ ਸੋਹਣਾ ਮੇਰਾ ਪੁੱਤ।
ਆਪੇ ਤੁਹਾਨੂੰ ਚਾਅ ਚੜ੍ਹਿਆ ਸੀ ਮੈਨੂੰ ਦੰਦ ਲਵਾ ਕੇ ਦੇ।
ਮੈਂ ਨਹੀਂ ਕਿਹਾ ਦੰਦ ਲਵਾ ਕੇ ਦੇ, ਤੁਸੀਂ ਆਪ ਦੋਵਾਂ ਨੂੰ ਫਾਹਾ ਲਿਆ।
ਕਿਹਨੇ?
ਚਾਚਾ ਸਰਜੀਤ ਸਿੰਘ ਦੋਵਾਂ ਨੂੰ।
ਅਸੀਂ ਤਾਂ ਕਿਹਾ ਪਾਪਾ ਜੀ ਦੀ ਟੌਰ ਹੋਊਗੀ, ਸਾਨੂੰ ਕੀ ਪਤਾ। ਉਹ ਕਹਿੰਦਾ ਤਾਂ ਇੱਕ ਹਫ਼ਤਾ, ਮੈਨੂੰ ਫੋਨ ਆਇਆ ਸੀ ਵੀ ਇੱਕ ਹਫ਼ਤਾ ਲਵਾ ਕੇ ਰੱਖਿਓ ਪਾਪਾ ਜੀ ਨੂੰ ਦੰਦ।
ਸਭ ਤੋਂ ਵਧੀਆ।
ਕਹਿੰਦੇ ਲਾ ਕੇ ਪੋਤੀ ਨਾਲ ਗੱਲਾਂ ਬਾਤਾਂ ਕਰਨੀਆਂ।
ਮੈਂ ਕਰਦਾ ਸਭ ਕੁਝ ਜਾਣਦੇ, ਕਾਹਨੂੰ ਮਗਜ ਖਾਈ ਜਾਂਦੇ, ਜਾ ਉੱਠ ਕੇ।